Kisan ਦਾ ਪੁੱਤ ਹੋਣ ਦੇ ਨਾਤੇ ਬਾਈ ਮੈਂ ਕਿਸਾਨ ਨੂੰ ਚੰਗੀ ਚੀਜ਼ ਦਵਾ ਦੂੰਗਾ, ਉਹਦੇ ਪੈਸੇ ਬਚਾ ਦੂੰਗਾ ਤੇ ਉਹਦਾ ਫਾਇਦਾ ਕਰਵਾ ਦੂੰਗਾ। ਚੋਰੀ ਹੋਣ ਦਾ ਬਈ ਆਪਾਂ ਪੱਕਾ ਹੱਲ ਲੱਭ ਲਿਆ। ਆਪਾਂ ਐਂਟੀਸੈਪਟਿਕ ਲੌਕ ਨਟ ਲਾਉਣੇ ਆ, ਮੁੜ ਕੇ ਉਹ ਕਿਸੇ ਤੋਂ ਖੁੱਲਦੇ ਨਹੀਂ ਹੈਗੇ।
ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਇਸ ਟਾਈਮ ਅਸੀਂ Mansa ਜ਼ਿਲ੍ਹੇ ਦੇ ਪਿੰਡ ਭੰਮੇ ਕਲਾਂ ਖੜੇ ਆ। ਪੰਜਾਬੀਓ, ਜਦੋਂ ਕੋਈ ਨਵਾਂ ਸਿਸਟਮ ਚੱਲਦਾ, ਕੋਈ ਵੀ ਚੀਜ਼ ਨਵੀਂ ਆਉਂਦੀ ਆ ਹਨਾ, ਤੇ ਉਦੋਂ ਆਪਾਂ ਬੜੇ ਦੁਚਿੱਤੀ ਜੀ ਦੇ ਵਿੱਚ ਹੁੰਨੇ ਆ। ਉਦੋਂ ਬੜਾ ਕੁਝ ਚੱਲਦਾ ਬਈ, ਚੰਗਾ ਮਾੜਾ ਸਭ ਕੁਝ ਹਨਾ ਸਿਸਟਮ ਚੱਲਦਾ, ਪਰ ਆਪਾਂ ਦੁਚਿੱਤੀ ਜੀ ਦੇ ਵਿੱਚ ਹੁੰਨੇ, ਕੋਈ ਆਪਾਂ ਨੂੰ ਸਾਫ਼ ਸੁਥਰਾ ਤੇ ਸੱਚਾ ਜਿਹਾ ਬੰਦਾ ਮਿਲ ਜੇ, ਚੰਗੀ ਰਾਏ ਦੇ ਨਾਲ ਤੇ ਚੰਗਾ ਸੋਹਣਾ ਕੰਮ ਕਰਨ ਵਾਲਾ ਹਨਾ। ਤੇ ਜੇ ਗੱਲ ਕਰੀਏ ਤਾਂ ਆਪਾਂ ਗੱਲ ਅੱਜ ਕਰਾਂਗੇ Solarsistam ਬਾਰੇ, ਜਿਹੜੀਆਂ ਖੇਤਾਂ ਦੇ ਵਿੱਚ ਮੋਟਰਾਂ ਲੱਗਦੀਆਂ Solar ਤੇ ਚੱਲਣ ਵਾਲੇ, ਜਿਨ੍ਹਾਂ ਦਾ ਕੋਈ ਖਰਚੇ ਨਹੀਂ ਹੈਗਾ। ਤੇ ਆਪਣੇ ਨਾਲ ਬਾਈ ਹੈ ਜਸਵਿੰਦਰ ਸਿੰਘ, ਪਿੰਡ ਨਾਲ ਭੰਮੇ ਕਲਾਂ, ਇੱਥੇ ਹੀ ਇਹਨਾਂ ਦੀ ਦੁਕਾਨ ਹੈ ਤੇ ਇਹਨਾਂ ਨੇ ਬੜੀਆਂ ਏਰੀਏ ਦੇ ਵਿੱਚ ਮੋਟਰਾਂ ਲਾਈਆਂ ਨੇ। ਤੇ ਬਾਕੀ ਆਪਾਂ ਸਾਰੀ ਬਾਈ ਜੀ ਨਾ ਇਹ ਤੋਂ ਲੈ ਕੇ ਜ਼ੈਡ ਤੱਕ ਆਪਾਂ ਨੂੰ ਜਾਣਕਾਰੀ ਦੇਣਗੇ। ਮੇਨ ਇਹ ਵੀਡੀਓ ਜਾਣਕਾਰੀ ਵਾਸਤੇ ਹੀ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ?
ਠੀਕ ਠਾਕ ਜੀ, ਬਹੁਤ ਵਧੀਆ ਜੀ।
ਬਾਈ ਜਸਵਿੰਦਰ, ਜੇ ਗੱਲ ਕਰੀਏ ਤੇ ਤਜਰਬੇ ਦੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ ਨੂੰ?
ਬਾਈ ਜੀ 2015 ਦੇ ਵਿੱਚ ਮੈਂ ਬੀਟੈਕ ਪਾਸ ਆਊਟ ਹੋਇਆ ਸੀਗਾ।
ਹੂੰ
2015 ਤੋਂ ਬਾਅਦ ਮੈਂ ਆਪਣੀ ਫਰਮ ਰਜਿਸਟਰ ਕਰਵਾ ਕੇ Solar ਦੇ ਵਿੱਚ ਕੰਮ ਕਰਨ ਲੱਗ ਗਿਆ ਸੀਗਾ।
ਹੂੰ ਠੀਕ ਹੈ।
ਮੰਨ ਕੇ ਚਲੋ 2015 ਤੋਂ ਬਾਅਦ 2023 ਹੋ ਗਿਆ ਜੀ, ਲਾ ਲਓ ਆਪਾਂ ਨੂੰ 8 ਸਾਲ ਹੋ ਗਏ Solar ਦੇ ਵਿੱਚ ਕੰਮ ਕਰਦਿਆਂ ਨੂੰ।
ਹੂੰ
ਮੈਂ ਇਲੈਕਟ੍ਰੀਕਲ ਇੰਜੀਨੀਅਰਿੰਗ ਕੀਤੀ ਹੋਈ ਆ ਬਾਈ ਤੇ Solar ਦੇ ਵਿੱਚ ਹੀ ਕੰਮ ਕਰ ਰਿਹਾ ਮੈਂ।
ਅੱਛਾ, ਤੁਸੀਂ ਅੱਛਾ, ਆਹ ਦੇਖ ਲਓ, ਜੇ ਪਹਿਲਾਂ ਤਾਂ ਗੱਲ ਕਰੀਏ, ਬਾਈ ਨੇ ਇਸ ਰਿਲੇਟਡ ਪੜ੍ਹਾਈ ਕਰੀ ਸੀ, ਇਲੈਕਟ੍ਰੀਕਲ ਬੀਟੈਕ ਕਰੀ, ਫਿਰ ਉਸ ਤੋਂ ਬਾਅਦ ਬਾਈ ਜੌਬ ਵੀ ਕਰਦੇ ਰਹੇ ਹੋ?
ਨਹੀਂ ਜੀ, ਮੈਂ ਸਿਰਫ ਬਿਜ਼ਨਸ ਹੀ ਕੀਤਾ Solar ਦਾ।
ਅੱਛਾ, ਨਹੀਂ, ਅੱਛਾ, ਕੰਪਨੀਆਂ ਦਾ ਕੰਮ ਕਰਦੇ ਰਹੇ ਹੋ।
ਹਾਂਜੀ ਹਾਂਜੀ, ਕੰਪਨੀਆਂ ਦੇ ਵਿੱਚ ਮੈਂ ਕੰਮ ਕਰਦਾ ਰਿਹਾ, ਐਜ ਏ ਕੰਟਰੈਕਟਰ ਮੈਂ ਕੰਪਨੀਆਂ ਦੇ ਵਿੱਚ ਕੰਮ ਕਰਦਾ ਰਿਹਾਗਾ।
ਠੀਕ ਹੈ,
ਪਹਿਲਾਂ ਜਿਵੇਂ ਹਾਈ ਲੈਵਲ ਦੇ ਉੱਤੇ ਪਲਾਂਟ ਲੱਗਦੇ ਸੀਗੇ 100 ਕਿੱਲੇ 'ਚ, 1000 ਕਿੱਲੇ 'ਚ।
ਠੀਕ ਹੈ। ਹਾਂ, ਆਪਣੇ ਨੇੜੇ ਤੇੜੇ ਵੀ ਲੱਗੇ ਆ।
ਹਾਂਜੀ ਹਾਂਜੀ ਹਾਂਜੀ, ਉਹ ਕੰਪਨੀ ਤੋਂ ਕੰਟਰੈਕਟ ਲੈ ਕੇ ਉਹਨਾਂ ਨੂੰ ਇੰਸਟਾਲੇਸ਼ਨ ਕਰਕੇ ਦਿੰਦਾ ਰਿਹਾ ਜੀ ਮੈਂ।
ਹਾਂ, ਜਿਵੇਂ ਠੀਕ ਹੈ, ਸਮਾਨ ਉਹਨਾਂ ਦਾ ਸੀ।
ਹਾਂਜੀ, ਸਮਾਨ ਉਹਨਾਂ ਦਾ ਹੁੰਦਾ ਸੀਗਾ।
ਠੀਕ ਹੈ।
ਫਿਰ ਨਾਲ ਨਾਲ ਮੇਰਾ 3-4 ਸਾਲ, 3 ਸਾਲ ਹੋ ਗਏ ਜੀ, ਨਾਲ ਮੋਟਰਾਂ ਦਾ ਕੰਮ ਹੈ ਜੀ।
ਹੂੰ ਅੱਛਾ ਬਾਈ, ਗੱਲ ਕਰੀਏ ਨਾ Solarsistam ਦੇ ਵਿੱਚ ਆਮ ਹੀ ਕਹਾਵਤ ਬਣੀ ਵੀ ਇਹਨਾਂ ਦਾ ਕੋਈ ਭੇਦ ਜਾਂ ਨਹੀਂ, ਵੀ ਚੰਗੇ ਵੀ ਆਉਂਦੇ ਆ, ਮਾੜੇ ਵੀ ਆਉਂਦੇ ਆ, ਤੇ ਕੋਈ ਆਮ ਬੰਦੇ ਨੂੰ ਪਰਖ ਜੀ ਨਹੀਂ ਪਤਾ ਜਾਂ ਨਹੀਂ ਹਨਾ, ਇਹਦੀ ਕੀ ਫਿਰ ਪਰਖ ਹੁੰਦੀ ਹੈ, ਕੀ ਹਿਸਾਬ ਕਿਤਾਬ ਹੁੰਦਾ ਵੀ?
ਬਿਲਕੁਲ ਜੀ, ਬਿਲਕੁਲ ਜੀ ਬਾਈ ਜੀ, ਬਿਲਕੁਲ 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 ਜੀ। ਬਾਈ ਜੀ ਹੁਣ ਮੈਂ ਤੁਹਾਨੂੰ ਦੱਸਦਾ ਜੋ ਹੁਣ ਅੱਜ ਦੇ ਟਾਈਮ ਵਿੱਚ ਮਾਰਕੀਟ ਦੇ ਵਿੱਚ ਜੋ ਟ੍ਰੈਂਡ ਚੱਲ ਰਿਹਾ ਹੈਗਾ, ਜੋ ਅੱਜ ਕੱਲ੍ਹ ਲੋਕ ਲਾ ਰਹੇ ਨੇ ਨਾ, ਮੰਨ ਕੇ ਚਲੋ ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਸਾਰੇ ਮਾੜੇ ਨਹੀਂ ਹੁੰਦੇ, ਸਾਰੇ ਚੰਗੇ ਨਹੀਂ ਹੁੰਦੇ, ਪਰ ਬਹੁਤ ਸਾਰੇ ਵੀਰ ਨਾ ਜਿਵੇਂ ਪਹਿਲਾਂ ਹੁਣ ਹਾਈ ਲੈਵਲ ਦੇ ਉੱਤੇ ਪਲਾਂਟ ਲੱਗੇ ਹੋਏ ਜੀ ਰਾਜਸਥਾਨ, ਯੂਪੀ, ਐਮਪੀ, ਉੱਥੋਂ ਪਲੇਟਾਂ ਲਾਹ ਕੇ ਮੰਨ ਕੇ ਚੱਲੋ ਜੀ ਉੱਥੇ ਜਿਹੜੀ ਜਨਰੇਸ਼ਨ ਲੈਣੀ ਹੁੰਦੀ ਹੈ ਉਹਨਾਂ ਨੇ, ਜਦੋਂ ਉਹ ਪਲੇਟ ਇਫੈਕਟਡ ਹੋ ਜਾਂਦੀ ਹੈ, 1% ਵੀ ਇਫੈਕਟਡ ਹੋ ਗਈ, ਉਹਨਾਂ ਨੇ ਰਿਪਲੇਸ ਕਰ ਦੇਣੀ ਹੈ ਜੀ, ਉਤਾਰ ਦੇਣੀ ਹੈ ਉਹਨਾਂ ਨੇ।
ਹੂੰ ਚੰਗੇ ਨਹੀਂ ਹੁੰਦੇ ਰੇ ਖੇਤਰ ਚ। ਹੂੰ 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 ਓਕੇ, ਠੀਕ ਹੈ।
ਆਪਣੇ ਲੋਕ ਕੀ ਕਰਦੇ ਨੇ, ਉਹ ਲੋ ਕੰਪਨੀਆਂ ਲਾਸ ਨਹੀਂ ਜਰਦੀਆਂ ਜੀ, 1% ਵੀ ਲਾਸ ਨਹੀਂ ਜਰਦੀਆਂ।
ਹੂੰ ਹੂੰ
ਉਹਨਾਂ ਨੇ ਆਪਣੀ ਜਨਰੇਸ਼ਨ ਪੂਰੀ ਲੈਣੀ ਹੁੰਦੀ ਆ, ਗੌਰਮੈਂਟ ਨੂੰ ਜਨਰੇਸ਼ਨ ਦੇਣੀ ਹੁੰਦੀ ਆ।
ਹੂੰ
ਉਹ ਪਲੇਟਾਂ ਮੰਨ ਕੇ ਚੱਲੋ ਉਤਾਰ ਦਿੰਦੇ ਨੇ ਜੀ, ਉਹ ਉਤਾਰੀਆਂ ਹੋਈਆਂ ਪਲੇਟਾਂ ਆਪਣੇ ਲੋਕ ਲੈ ਆਉਂਦੇ ਨੇ ਜੋ ਇਹਨਾਂ ਦਾ ਕੰਮ ਕਰਦੇ ਨੇ ਜੀ।
ਹੂੰ ਓਕੇ।
ਉੱਥੇ ਆਪਣੇ ਪੰਜਾਬ ਦੇ ਵਿੱਚ ਲੈ ਆਉਂਦੇ ਆ ਜੀ, ਉਹਨਾਂ ਨੂੰ ਹਰਿਆਣੇ 'ਚ ਲੈ ਆਉਂਦੇ ਆ ਜੀ, ਉਹਨਾਂ ਨੂੰ ਪਾਲਸਾਂ ਕਰਕੇ, ਨਿਕਲਾਂ ਕਰਕੇ ਜੀ, ਰਿਪੇਅਰ ਕਰਕੇ ਇੱਕ ਨੰਬਰ ਤਿਆਰ ਕਰ ਲੈਂਦੇ ਜੀ, ਸਟਿੱਕਰ ਲਾ ਲੈਂਦੇ ਆ ਜੀ।
ਹੂੰ ਅੱਛਾ। ਹੂੰ
ਤੇ ਆਪਣੇ ਨਾਰਮਲ kisan ਨੂੰ ਜੀ। ਇਹ ਮੇਰੀ ਵੀਡੀਓ ਵੀਰ ਜੀ ਮੰਨ ਕੇ ਚਲੋ ਬਣਾਉਣ ਦਾ ਮਕਸਦ ਹੀ ਇਹ ਆ, ਮੈਂ kisan ਨੂੰ ਜਾਗਰੂਕ ਕਰ ਸਕਾਂ, ਹਨਾ ਜੀ।
ਬਿਲਕੁਲ, ਅਸੀਂ ਤਾਂ ਹੀ ਤੁਹਾਡੇ ਕੋਲੇ ਪਹੁੰਚੇ ਵੀ ਜਿਹੜੀ ਤੁਸੀਂ ਕਹਿੰਦੇ ਜਾਣਕਾਰੀ ਦੇਣੀ, ਆਪਾਂ ਜਾਗਰੂਕ ਕਰਨਾ।
ਹਾਂਜੀ,
ਬਾਕੀ ਇਹਦੇ ਵਿੱਚ ਹੋ ਜਾਂਦੀ ਆ ਉਨੀ ਕੁ, ਆਪਾਂ ਕਿਸੇ ਨੂੰ ਨਾਮ ਨਹੀਂ ਲੈਂਦੇ ਜਾਂ ਕਿਸੇ ਬਾਰੇ ਨਹੀਂ ਕਹਿੰਦੇ, ਤੇ ਵੀ kisan ਨਾ ਇਸ ਗੱਲ ਤੋਂ ਡਰਦਾ ਹੈਗਾ ਵੀ ਹਾਂ।
ਬਿਲਕੁਲ ਜੀ, ਬਿਲਕੁਲ ਜੀ, ਹਾਂਜੀ ਹਾਂਜੀ, ਨਹੀਂ ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ,
ਅੱਛਾ, ਉਹ ਉਹਨੂੰ ਪਾਲਸ਼ ਪੂਲਸ ਕਰਕੇ ਐਨ ਵਧੀਆ ਬਣਾ ਕੇ ਪਤਾ ਹੀ ਨਹੀਂ ਲੱਗਦਾ ਨਵੀਆਂ ਕਿ ਪੁਰਾਣੀਆਂ, ਮੜ ਦਿੰਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਹਾਂਜੀ, ਬਿਲਕੁਲ ਬਿਲਕੁਲ ਬਾਈ ਜੀ।
ਅੱਛਾ,
ਹੁਣ ਉਹਦਾ ਪਤਾ ਨਹੀਂ ਲੱਗਦਾ, ਜਿਵੇਂ ਆਪਣੇ ਬਾਈ ਜੀ kisan ਦੀ ਦੇਖ ਲਓ ਜੀ, ਬਹੁਤ ਹਾਰਡ ਵਰਕਿੰਗ ਮਿਹਨਤ ਆ ਜੀ, ਹਨਾ ਜੀ।
ਬਿਲਕੁਲ ਜੀ,
ਧੁੱਪਾਂ ਦੇ ਵਿੱਚ ਵਿਚਾਰਾ ਮੱਚਦਾ kisan, ਰਾਤਾਂ ਨੂੰ ਜਾਗਦਾ ਗਾ, ਫੇਰ ਜਾ ਕੇ ਕਿਤੇ ਦੋ ਦਾਣੇ ਵਿਚਾਰੇ ਦੇ ਘਰੇ ਆਉਂਦੇ ਨੇ, ਤੇ ਉਹ ਉਹਦੇ ਵਿੱਚੋਂ ਵਿਚਾਰਾ 2 ਰੁਪਏ ਖਰਚ ਕਰਕੇ ਜੀ ਮੋਟਰ ਲਵਾਵੇ, ਤੇ ਉਹ ਵੀ ਮਾੜੀ ਲੱਗ ਜੇ ਉਹਦੇ ਵਿਚਾਰੇ ਦੇ, 2 ਸਾਲਾਂ ਬਾਅਦ, 6 ਮਹੀਨਿਆਂ ਬਾਅਦ ਉਹ ਮਿੱਟੀ ਹੋ ਜੇ, ਤਾਂ ਇਦੂੰ ਵੱਡਾ ਮੈਨੂੰ ਲੱਗਦਾ ਪਾਪ ਕੋਈ ਨਹੀਂ ਹੈਗਾ ਜੀ, ਹਨਾ ਜੀ।
ਬਿਲਕੁਲ ਬਿਲਕੁਲ, ਹੂੰ, ਬਿਲਕੁਲ ਬਿਲਕੁਲ ਬਾਈ, ਹੂੰ ਹੂੰ, ਬਿਲਕੁਲ,
ਗਲਤ ਕੰਮ ਕਰਨ ਵਾਲੇ ਵੀਰਾਂ ਨੂੰ ਮੈਨੂੰ ਬੇਨਤੀ ਹੈ ਇੱਕ ਤਰ੍ਹਾਂ ਦੀ, ਹੈ ਨਾ ਜੀ, ਵੀ ਗਲਤ ਕੰਮ ਨਾ ਕਰੋ, ਅਗਲੇ ਤੋਂ ਪੈਸੇ ਵੱਧ ਲੈ ਲਓ, ਕਹਿ ਕੇ ਵੱਧ ਲੈ ਲਓ, ਪਰ ਚੀਜ਼ ਚੰਗੀ ਲਾਓ, ਹਨਾ ਜੀ।
ਹੂੰ। ਤੁਸੀਂ ਬਾਈ ਫਿਰ ਇਹ ਚੀਜ਼ ਦੀ ਅਗਲੇ ਨੂੰ ਕਿਵੇਂ ਤਸੱਲੀ ਕਰਾਉਣੀ ਵੀ ਮੈਂ ਤੁਹਾਨੂੰ ਨਵੀਆਂ ਪਲੇਟਾਂ ਦੇ ਰਿਹਾ, ਮੈਂ ਤੁਹਾਨੂੰ ਸਹੀ ਪਲੇਟਾਂ ਦੇ ਰਿਹਾ, ਮੈਂ ਤੁਹਾਨੂੰ ਸਹੀ ਰੇਟ ਦੇ ਰਿਹਾ, ਇਹ ਕਿਵੇਂ?
ਇਹੀ, ਹਾਂਜੀ, ਬਿਲਕੁਲ ਬਾਈ ਜੀ, ਬਿਲਕੁਲ ਜੀ ਬਾਈ ਜੀ, ਬਿਲਕੁਲ ਜੀ। ਜਿਵੇਂ ਬਾਈ ਜੀ ਆਪਾਂ ਗੱਲ ਕਰ ਰਹੇ ਸੀਗੇ, ਆਪਣੀ ਗੱਲ ਵਿਚਾਲੇ ਰਹਿ ਗਈ, ਉੱਥੋਂ ਜਿਹੜੀਆਂ ਪਲੇਟਾਂ ਲੈ ਆਉਂਦੇ ਨੇ, ਉਹਨੂੰ ਨਿਕਲ ਕਰਕੇ ਪਾਲਸਾਂ ਕਰਕੇ ਜੀ, ਮੰਨ ਕੇ ਚੱਲੋ ਉਹਨਾਂ ਦੇ ਸਟਿੱਕਰ ਲਾ ਲਓ ਜਾਂ ਕੁਝ ਵੀ ਕਰਕੇ, ਉਹ kisan ਨੂੰ ਵੇਚ ਦਿੰਦੇ ਆ।
ਹੂੰ ਹੂੰ ਹੂੰ
ਵੇਚਣ ਦਾ ਭਾਵ ਕੀ ਹੁੰਦਾ ਜੀ, ਜਿਵੇਂ ਹੁਣ ਕੋਈ ਮੇਰੇ ਕੋਲੇ ਆ ਗਿਆ, ਮੈਂ ਰੇਟ ਇੱਕ ਨੰਬਰ ਚੀਜ਼ ਦਾ ਜੀ ਵੱਧ ਦੱਸੂਗਾ, ਕਿਉਂਕਿ ਇੱਕ ਨੰਬਰ ਚੀਜ਼ ਚੰਗੀ ਮਹਿੰਗੀ ਪਊਗੀ ਜੀ।
ਹੂੰ, ਬਿਲਕੁਲ,
ਉਹ ਜਿਹੜਾ ਚੀਜ਼ ਮੰਨ ਕੇ ਚਲੋ ਬੀ ਗ੍ਰੇਡ, ਡੀ ਗ੍ਰੇਡ ਕਹਿ ਦਿੰਦੇ ਆ ਜਿਹਨੂੰ ਆਪਾਂ ਪੈਨਲ ਨੂੰ ਜੀ, ਜਿਹੜਾ ਵਰਤਿਆ ਹੋਇਆ ਪੈਨਲ ਹੈ, ਉਹ ਅਗਲੇ ਨੂੰ ਰੇਟ ਘੱਟ ਦੱਸੂਗਾ ਜੀ ਉਹ ਬੰਦਾ ਕਸਟਮਰ ਨੂੰ।
ਹੂੰ, ਬਿਲਕੁਲ
ਆਟੋਮੈਟਿਕਲੀ ਕਸਟਮਰ ਕਹੂਗਾ ਯਾਰ ਇਹ ਤਾਂ ਮੈਨੂੰ ਇੰਨੀ ਮਹਿੰਗੀ ਮੋਟਰ ਲਾ ਰਿਹਾ ਤੇ ਉਹ ਇੰਨੀ ਸਸਤੀ ਲਾ ਰਿਹਾ ਹੈਗਾ, ਉਹਨੂੰ ਸੇਮ ਪਾਵਰ ਦੀ ਮੋਟਰ ਲਾ ਰਿਹਾ। ਅਗਲਾ kisan ਫਸ ਕਿੱਥੇ ਜਾਂਦਾ ਜੀ ਵਿਚਾਰਾ ਆ ਕੇ?
ਬਿਲਕੁਲ ਬਿਲਕੁਲ ਬਿਲਕੁਲ। ਮੈਂ ਤੁਹਾਡੀ ਗੱਲ ਰੋਕਦਾ, ਇਹ ਗੱਲ ਹੈਗੀ ਆ ਜਿਵੇਂ ਤੁਸੀਂ ਮਹਿੰਗੀ ਸਸਤੀ ਦੀ ਗੱਲ ਕਰੀ ਆ।
ਉਹ ਰੇਟ ਤੇ ਫਸ ਜਾਂਦਾ ਜੀ ਆ ਕੇ। ਹਾਂਜੀ ਹਾਂਜੀ, ਬਿਲਕੁਲ ਜੀ,
ਪਿੱਛੇ ਜੇ ਮੈਨੂੰ ਕੋਈ ਬਾਈ ਕਹਿੰਦਾ ਯਾਰ ਕੋਈ ਕੰਮ ਕਰ ਲਓ ਤੁਸੀਂ ਨਾਲ, ਕਹਿੰਦਾ ਇਹ Solar ਦਾ ਕੰਮ ਕਰ ਲਓ, ਬੜੀ ਕਮਾਈ ਆ ਕਹਿੰਦਾ।
ਠੀਕ ਹੈ ਜੀ, ਅੱਛਾ ਜੀ,
ਤੇ ਮੈਂ ਕਿਹਾ ਯਾਰ ਐਂ ਕਿਵੇਂ ਕਮਾਈ ਵੀ, ਕਹਿੰਦਾ ਜਿਵੇਂ ਤੁਸੀਂ ਦੱਸਿਆ ਇਦਾਂ ਵੀ ਚੱਲਦਾ 19 21 ਇਹਦੇ ਸਿਸਟਮ ਸਾਰਾ।
ਹਾਂਜੀ, ਬਿਲਕੁਲ ਜੀ।
ਅੱਛਾ, ਤੇ ਫੇਰ ਬਾਈ
ਬਾਈ ਜੀ ਇੱਕ ਨੰਬਰ ਦੇ ਤੁਹਾਨੂੰ ਮੈਂ ਦੱਸਿਆ ਜੀ, ਜਿਹੜਾ ਇੱਕ ਨੰਬਰ ਦਾ ਸਮਾਨ ਆ ਜੀ, ਉਹ ਤਾਂ ਮਹਿੰਗਾ ਪਊਗਾ ਬਾਈ ਜੀ, ਠੀਕ ਹੈ ਜੀ।
ਮਹਿੰਗਾ ਹੀ ਪਊਗਾ, ਜਿਵੇਂ ਕਹਿੰਦੇ ਨੇ ਮਹਿੰਗਾ ਰੋਵੇ ਬਾਰ, ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਬਾਰ, ਉਹ ਗੱਲ ਹੋ ਜਾਂਦੀ ਬਾਅਦ ਚ।
ਹੁਣ ਸਸਤਾ ਰੋਵੇ ਵਾਰ-ਵਾਰ, ਉਹ ਗੱਲ ਹੋ ਜਾਂਦੀ ਹੈ।
ਹੂੰ
ਜਦੋਂ ਚੀਜ਼ ਲਵਾਉਣੀ ਹੈ, ਜਿਹੜੀ ਆਪਾਂ ਲੌਂਗ ਟਰਮ ਉਹ ਚੀਜ਼ ਵਰਤਣੀ ਹੈ ਜੀ, ਉਹਦੇ ਉੱਤੇ 2 ਰੁਪਏ ਜੇ ਖਰਚਾ ਵੱਧ ਹੋ ਜੇ ਜੀ, ਆਪਣਾ 2 ਰੁਪਏ ਖਰਚਾ, ਮੈਂ ਤਾਂ ਇੱਕ ਇਹੀ ਐਡਵਾਈਸ ਦੇਣਾ ਚਾਹੂੰਗਾ ਵੀ 2 ਰੁਪਏ ਖਰਚਾ ਵੱਧ ਕਰ ਲਓ, ਪਰ ਬਾਅਦ ਦੇ ਵਿੱਚ ਤੰਗ ਨਾ ਹੋ ਉਹ ਚੀਜ਼ ਦੇ ਉੱਤੇ ਜੀ।
ਹੂੰ ਹੂੰ ਹੂੰ।
ਕਿਹੜੀ ਚੀਜ਼ ਆਪਾਂ 25 ਸਾਲ ਵਰਤਣੀ ਜੀ, ਅੱਜ ਆਪਣਾ 10,000 5,000 ਰੁਪਏ ਵੱਧ ਲੱਗਦਾ, 20,000 ਵੱਧ ਲੱਗਦਾ ਜੀ, ਉਹਦੇ ਉੱਤੇ ਲਾ ਦਿਓ, ਬਟ ਮੰਨ ਕੇ ਚੱਲੋ ਜੀ ਉਹਦੇ ਵਿੱਚ ਉਹ ਨਾ ਕਰੋ ਵੀ ਆਪਾਂ ਚੀਜ਼ ਮਾੜੀ ਲਵਾ ਲਈਏ ਤੇ ਆਪਾਂ 20,000 ਜਾਂ 30,000 ਰੁਪਏ ਬਚਾਉਣ ਦੇ ਚੱਕਰਾਂ 'ਚ ਚੀਜ਼ ਮਾੜੀ ਲਵਾ ਲਈਏ, ਉਹ ਕੰਮ ਨਾ ਕਰੀਏ।
ਫਿਰ ਬਾਈ ਇਹਦੀ ਆਪਾਂ ਗਾਰੰਟੀ ਵਾਰੰਟੀ ਦਿੰਦੇ ਹਾਂ?
ਬਿਲਕੁਲ ਜੀ, ਗਾਰੰਟੀ ਦੇਖੋ ਜੀ ਬਾਈ ਜੀ, ਮੈਂ ਪਹਿਲਾਂ ਵੀ ਇੱਕ ਇਹ ਗੱਲ ਕਲੀਅਰ ਕਰਦਾ, ਗਾਰੰਟੀ ਹਮੇਸ਼ਾ ਹੁੰਦੀ ਹੈ ਜੀ ਮੈਨੂਫੈਕਚਰ ਕੰਪਨੀ ਦੀ। ਇੱਕ ਸੇਲਜ਼ਮੈਨ ਨੇ ਲੈਣਾ ਹੁੰਦਾ ਆਪਣਾ ਛੋਟਾ ਜਿਹਾ ਪ੍ਰੋਫਿਟ, ਉਹ ਸੇਲਜ਼ਮੈਨ ਤੇ ਡਿਪੈਂਡ ਕਰਦਾਗਾ ਉਹ ਕਿੰਨਾ ਪ੍ਰੋਫਿਟ ਲੈਂਦਾ।
ਹੂੰ ਹੂੰ
ਜਿਹੜੀ ਇਹਦੀ ਮੈਨੂਫੈਕਚਰ ਕੰਪਨੀ ਹੈ ਜੀ, ਉਹ 25 ਸਾਲ ਦੀ ਇਹਦੀ ਗਾਰੰਟੀ ਲੈਂਦੀ ਆ, ਠੀਕ ਹੈ ਜੀ।
ਹੂੰ
ਬਕਾਇਦਾ ਗਾਰੰਟੀ ਕਾਰਡ ਇਹਦੇ ਉੱਤੇ ਕੱਟ ਕੇ ਦਿੱਤੇ ਜਾਂਦੇ ਨੇ ਜੀ ਪੈਨਲਾਂ ਦੇ ਉੱਤੇ, ਠੀਕ ਹੈ ਜੀ, ਸੇਲਜ਼ਮੈਨ ਵੱਲੋਂ। ਇਹਦੀ ਜੋ ਬਣਾਉਣ ਵਾਲੀ ਮੋਟਰ ਦੀ ਸਾਲ ਭਰ ਦੀ ਗਾਰੰਟੀ ਆਉਂਦੀ ਹੈ ਤੇ ਸਟਾਰਟਰ ਦੀ ਸਾਲ ਭਰ ਦੀ ਗਾਰੰਟੀ ਆਉਂਦੀ ਹੈ ਜੀ। ਫਿਰ ਰਹੀ ਗੱਲ ਜੀ, ਪਲੇਟਾਂ ਦੇ ਵਿੱਚ ਲੁੱਟ ਹੁੰਦੀ ਹੈ ਜੀ ਕਿਸਾਨਾਂ ਨਾਲ।
ਹੂੰ
ਫਿਰ ਸੈਕਿੰਡ ਨੰਬਰ ਤੇ ਜੀ ਸਟੈਂਡਾਂ ਤੇ ਲੁੱਟ ਹੁੰਦੀ ਹੈ ਜੀ, ਜਿਹੜੇ ਉੱਤੇ ਜਿਵੇਂ ਆਪਾਂ ਸਟੈਂਡ ਲੱਗੇ ਨੇ ਉਹਦੇ ਜਿਹਦੇ ਉੱਤੇ ਪੈਨਲ ਲੱਗੇ ਨੇ ਜੀ, ਇਹਨਾਂ ਦੇ ਨਾਮ ਦੇ ਉੱਤੇ ਲੁੱਟ ਹੁੰਦੀ ਹੈ ਜੀ।
ਹੂੰ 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 ਹੂੰ
ਲੁੱਟ ਇਹਨਾਂ ਦੇ ਨਾਮ ਤੇ ਕਿੱਦਾਂ ਹੁੰਦੀ ਹੈ ਜੀ? ਇਹਨੂੰ ਲੋਹੇ ਦੇ ਉੱਤੇ ਰੰਗ ਮਾਰ ਕੇ ਜੀ ਇਹਨੂੰ GI ਕਿਹਾ ਜਾਂਦਾ ਗਾ, ਇਹਨੂੰ GI ਬਣਾ ਕੇ ਵੇਚ ਦਿੰਦੇ ਨੇ ਜੀ।
ਹੂੰ ਹੂੰ
GI ਦਾ ਮਤਲਬ ਹੁੰਦਾ ਜੀ ਗੈਲਵਨਾਈਜ਼ਡ ਆਇਰਨ, ਆਇਰਨ ਦੇ ਉੱਤੇ ਜੀ ਇਹ ਪੇਂਟ ਮਾਰ ਦਿੰਦੇ ਨੇ, ਉਹਨਾਂ ਨੂੰ ਕਹਿ ਦਿੰਦੇ ਜੀ ਇਹ ਜੰਗ ਨਹੀਂ ਲੱਗਦੀ।
ਹੂੰ ਹੂੰ ਲੱਗੂ ਲੱਗੂ ਲੱਗੂ, ਬਿਲਕੁਲ।
ਆਇਰਨ ਨੂੰ ਤਾਂ ਜੰਗ ਲੱਗੂਗੀ ਲੱਗੂਗੀ, ਜਿਹੜੀ ਚੀਜ਼ ਨੇ ਬਾਹਰ ਰਹਿਣਾ ਜੀ, ਹੈ ਨਾ ਜੀ, ਮੌਸਮ ਬਾਰਿਸ਼ਾਂ ਵੀ ਪੈਂਦੀਆਂ ਇਹਦੇ ਤੇ, ਮੀਂਹ ਵੀ ਪੈਣਾ ਜੀ, ਰੇਤਾ ਪੈਣਾ ਵੀ ਪੈਣਾ, ਲੋਹੇ ਨੂੰ ਜੰਗ ਲੱਗਦੀ, ਬਟ GI ਨੂੰ ਜੰਗ ਨਹੀਂ ਲੱਗਦੀ ਜੀ।
ਪਾਣੀ 'ਚ ਵੀ ਰਹਿਣਾ। ਹਾਂ। ਹੂੰ ਹੂੰ
ਬਹੁਤ ਘੱਟ ਚਾਂਸ ਹੁੰਦੇ ਆ GI ਨੂੰ ਜੰਗ ਲੱਗਣ ਦੇ।
ਹੂੰ
ਉਹ ਮੰਨ ਕੇ ਚਲੋ ਜੀ ਇੱਕ ਹਲਕੇ ਲਾ ਦਿੰਦੇ ਨੇ ਜੀ, ਉਹ ਹਨੇਰੀਆਂ ਨਾਲ ਪੱਟੇ ਵੀ ਜਾਂਦੇ ਨੇ ਜੀ, ਬੈਂਡ ਹੋ ਜਾਂਦੇ, ਤੂਫਾਨ ਆ ਜਾਂਦਾ ਜਦੋਂ ਤੇਜ਼ ਹਵਾ ਮੂਹਰੇ, ਕਹਿੰਦੇ ਨੇ ਕੁਛ ਅੜਦਾ ਨਹੀਂ ਹੁੰਦਾ ਜੀ, ਹਨਾ ਜੀ, ਉਹ ਬੈਂਡ ਹੋ ਜਾਂਦੇ ਆ।
ਬਿਲਕੁਲ।
ਬਟ ਜਿਹੜਾ ਮੰਨ ਕੇ ਚਲੋ ਜੀ ਇਹ ਚੀਜ਼ 'ਚ ਵੀ ਲੁੱਟ ਹੁੰਦੀ ਹੈ ਜੀ, ਲੋਕ ਲੋਹੇ ਨੂੰ ਜੀ GI ਕਹਿ ਕੇ ਵੇਚੀ ਜਾਂਦੇ ਨੇ ਜੀ।
ਇਹਦੀ ਫਿਰ ਤੁਸੀਂ ਪੂਰੀ ਤਸੱਲੀ ਕਰਾ ਕੇ ਦਿੰਦੇ ਹੋ, ਲੋਹੇ ਦੀ ਵੀ ਪਲੇਟਾਂ ਦੀ ਵੀ?
ਬਿਲਕੁਲ ਬਾਈ ਜੀ, ਬਿਲਕੁਲ ਬਾਈ ਜੀ, ਬਿਲਕੁਲ ਜੀ।
ਅੱਛਾ ਬਾਈ, ਜੇ ਗੱਲ ਕਰੀਏ ਤਾਂ ਤੁਹਾਡੇ ਏਰੀਆ ਦੇ ਵਿੱਚ ਪਾਣੀ ਕਿੰਨਾ ਡੂੰਘਾ?
ਸਾਡੇ ਏਰੀਏ ਦੇ ਵਿੱਚ ਜੀ 20 ਤੋਂ ਲੈ ਕੇ 25 ਕੁ ਫੁੱਟ ਤੱਕ ਪਾਣੀ ਹੈ ਜੀ Mansa ਏਰੀਏ ਦੇ ਵਿੱਚ ਤਕਰੀਬਨ।
ਕਿੰਨੇ?
ਮੋਟਰ ਦਾ ਬਾਈ ਜੀ ਮੰਨ ਕੇ ਚਲੋ ਜੀ ਇਹ 100 ਫੁੱਟ ਦੇ ਤੱਕ ਪੈ ਜੇ ਜੀ, ਇਹ ਬਹੁਤ ਜ਼ਿਆਦਾ ਸਕਸੈਸਫੁਲ ਆ 100 ਫੁੱਟ ਤੱਕ ਜੀ।
100 ਤੱਕ ਕਿਤੇ ਵੀ ਪਾਣੀ ਜਿੱਥੇ 100 ਫੁੱਟ ਤੱਕ ਪਾਣੀ ਦਾ ਪੱਧਰ ਹੈ।
ਹਾਂ, ਮੰਨ ਕੇ ਚਲੋ 10 ਦੀ 10, ਉਦੋਂ ਜੇ ਨੀਚੇ ਪਾਉਣੀ ਹੈ ਤਾਂ ਆਪਾਂ ਨੂੰ ਪਾਵਰ ਵੱਡੀ ਲਾਉਣੀ ਪਊਗੀ ਜੀ, ਕਿਉਂਕਿ ਜੀ ਮੰਨ ਕੇ ਚਲੋ ਜਿੰਨੀ ਡੂੰਘੀ ਹੋਈ ਜਾਊਗੀ ਲੈ ਕੇ ਜਾਈ ਜਾਵਾਂਗੇ ਆਪਾਂ ਮੋਟਰ ਨੂੰ 200 ਫੁੱਟ ਤੋਂ 150 ਫੁੱਟ, ਆਪਾਂ 15-20 ਦੀ ਮੋਟਰ ਪਾਉਣੀ ਪਊਗੀ।
ਹੂੰ ਹੂੰ
ਨਹੀਂ ਆਪਣੇ ਨਾਰਮਲ ਮੰਨ ਕੇ ਚਲੋ ਜੀ ਜਿੱਥੇ ਸਾਡੇ ਮਾਲਵੇ 'ਚ 20 ਫੁੱਟ ਤੱਕ ਪਾਣੀ, 25 ਤੱਕ, ਆਪਾਂ ਮੰਨ ਕੇ ਚਲੋ ਜੀ 5 ਦੀ ਮੋਟਰ ਵਾਧੂ ਰਹਿੰਦੀ ਹੈ ਜੀ, ਵਿੱਚ 3 ਦੀ ਵੀ ਲਾਈ ਬੈਠੇ ਜੀ, ਬਹੁਤ ਡੰਗਾ ਲਈ ਜਾਂਦਾ ਜੀ।
ਹੂੰ ਹੂੰ ਇਹ ਮੋਟਰ ਕਿੰਨੇ ਦੀ ਹੈ?
7.5 ਦੀ ਹੋ ਜਾਂਦੀ ਹੈ ਜੀ, 10 ਦੀ। ਇਹ 5 HP ਦੀ ਮੋਟਰ ਹੈ ਜੀ, ਆਪਾਂ 5 HP ਦੀ ਇੰਸਟਾਲੇਸ਼ਨ ਕੀਤੀ ਹੋਈ ਹੈ ਜੀ ਮੋਟਰ।
5 ਦੀ। ਅੱਛਾ ਬਾਈ ਜਸਵਿੰਦਰ, ਜੇ 5 ਦੀ ਤੇ ਇੰਨੀਆਂ ਪਲੇਟਾਂ ਲੱਗਦੀਆਂ, ਫਿਰ 10 ਦੀ ਤੇ ਤੋਂ ਡਬਲ ਲੱਗਦੀਆਂ।
ਹਾਂਜੀ ਬਿਲਕੁਲ ਜੀ, 10 ਦੀ ਤੇ ਪੈਨਲ ਵੱਧ ਲੱਗਦੇ ਨੇ ਜੀ।
ਅੱਛਾ ਜੀ ਬਾਈ, ਕਿਹੜੀ ਮੋਟਰ, ਕਿਹੜੀ ਕੰਪਨੀ ਦੀ ਮੋਟਰ ਇਹਦੇ ਵਿੱਚ ਕਾਮਯਾਬ ਰਹਿੰਦੀ ਹੈ ਜਿਹੜੀ ਸਹੀ?
ਹਾਂਜੀ ਬਾਈ ਜੀ, ਇਹਦੇ ਵਿੱਚ ਬਾਈ ਜੀ ਦੋ ਤਰ੍ਹਾਂ ਦੀਆਂ ਮੋਟਰਾਂ ਹੁੰਦੀਆਂ ਨੇ, ਇੱਕ AC motor ਹੁੰਦੀ ਹੈ ਅਲਟਰਨੇਟਰ ਕਰੰਟ ਵਾਲੀ, ਇੱਕ DC motor ਹੁੰਦੀ ਹੈ, ਉਹਨੂੰ ਡਾਇਰੈਕਟ ਕਰੰਟ ਵਾਲੀ ਕਹਿ ਦਿੰਦੇ ਆ।
ਹਾਂ। ਹੂੰ ਹੂੰ
ਆਪਾਂ AC motor ਜ਼ਿਆਦਾ ਪ੍ਰੈਫਰ ਕਰਦੇ ਹਾਂ ਬਾਈ ਜੀ।
ਹੂੰ
AC motor ਦਾ ਬੈਨੀਫਿਟ ਕੀ ਹੈ, ਇਹ ਟਰਾਂਸਫਾਰਮ ਤੇ ਵੀ ਚੱਲੂਗੀ, ਇਹ ਜਨਰੇਟਰ ਤੇ ਵੀ ਚੱਲੂਗੀ, Solar ਤੇ ਤਾਂ ਇਹ ਚੱਲੂਗੀ ਚੱਲੂਗੀ।
ਹੂੰ ਹੂੰ ਚੱਲੂਗੀ ਚੱਲੂ, ਸਾਰੇ ਕੰਮ ਆਜੂ।
ਹਾਂਜੀ ਬਿਲਕੁਲ ਬਿਲਕੁਲ ਬਾਈ ਜੀ, ਇਹ ਤਿੰਨੇ ਚੀਜ਼ਾਂ ਤੇ ਚੱਲੂਗੀ ਚੱਲੂਗੀ ਜੀ।
ਹੂੰ
ਇੱਕ ਮੰਨ ਕੇ ਚਲੋ ਬਾਈ ਜੀ, ਮੈਂ ਇਹ ਕਹਿਣਾ ਚਾਹੁੰਦਾ, ਮੈਂ ਤਾਂ ਇੱਕ ਜਾਗਰੂਕ ਕਰਨ ਲਈ ਜਿਵੇਂ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਜੀ, ਤੇ ਇੱਕ ਆਪਾਂ ਫਾਇਦਾ ਵੀ ਕਰਨਾ ਕਿਸਾਨਾਂ ਦਾ ਜੀ।
ਹੂੰ ਬਿਲਕੁਲ ਬਿਲਕੁਲ। ਦੱਸੋ।
ਕਿਸਾਨਾਂ ਦਾ ਫਾਇਦਾ ਆਪਾਂ ਇਹ ਕਰ ਸਕਦੇ ਹਾਂ ਬਾਈ ਜੀ, ਮੈਂ ਉਹਨਾਂ ਨੂੰ ਦੱਸ ਸਕਦਾਗਾ ਇਹ ਸਮਾਨ ਕਿੱਥੋਂ ਮਿਲੂਗਾ, ਚੰਗਾ ਸਮਾਨ ਕਿੱਥੋਂ ਮਿਲੂਗਾ, ਉਹ ਆਪਦਾ ਖੁਦ ਜਾ ਕੇ ਸਮਾਨ ਖਰੀਦ ਲਿਆਉਣ। ਮੈਂ ਆਪਣੀ ਟੀਮ ਭੇਜ ਦੂੰਗਾ, ਆਪਣੀ ਮੰਨ ਕੇ ਚਲੋ ਵਰਕਰ ਭੇਜ ਦੂੰਗਾ, ਉਹ ਇੰਸਟਾਲੇਸ਼ਨ ਕਰਿਆ ਆਉਣਗੇ ਉਹਨਾਂ ਦਾ ਜਾ ਕੇ, ਉਹਨਾਂ ਦੀ ਬਣਦੀ ਉਹਨਾਂ ਨੂੰ ਮਿਹਨਤ ਦੇ ਦੇਣ, ਉਹਨਾਂ ਨੂੰ ਕਿਸੇ ਹੋਰ ਚੱਕਰਾਂ 'ਚ ਪੈਣ ਦੀ ਲੋੜ ਹੀ ਨਹੀਂ ਹੈਗੀ।
ਆਹ ਕਰੀ ਹੈ ਜੱਟ ਦੇ ਪੁੱਤ ਵਾਲੀ ਗੱਲ।
ਠੀਕ ਹੈ ਜੀ,
ਬਾਈ ਕਹਿੰਦਾ ਮੈਂ ਐਂ ਦੱਸ ਦੂੰ ਸਮਾਨ ਕਿੱਥੋਂ ਮਿਲਦਾ, ਕਿਹੜਾ ਸਮਾਨ ਤੁਹਾਡੇ ਵਾਸਤੇ ਚੰਗਾ ਹੈਗਾ, ਤੁਸੀਂ ਆਪ ਭੰਨ ਤੋੜ ਕਰਕੇ ਜਿਵੇਂ ਮਰਜ਼ੀ ਗੇੜੇ ਗੂੜੇ ਦੇ ਕੇ ਹਨਾ, ਜਿਵੇਂ ਆਪਾਂ ਨੂੰ ਜੱਟਾਂ ਨੂੰ ਆਦਤ ਹੁੰਦੀ ਹੈ ਹਨਾ, ਉਵੇਂ ਤੁਸੀਂ ਲੈ ਲਓ ਤੇ ਮੈਂ ਤੁਹਾਨੂੰ ਆਪਦੀ ਟੀਮ ਭੇਜ ਦੂੰ ਤੁਹਾਡੇ ਫਿੱਟ, ਮੈਂ ਆਪਦੀ ਫਿਟਿੰਗ ਦੇ ਪੈਸੇ ਲੈਣੇ।
ਬਿਲਕੁਲ ਜੀ, ਲਿਆਓ ਫਿਰ, ਬਿਲਕੁਲ ਲਿਆਓ, ਜਿੰਨੀ ਬਣਦੀ ਮਿਹਨਤ ਅਗਲੇ ਦੀ ਉਹਨੂੰ ਦੇ ਦਿਓ ਜੀ ਟੀਮ ਨੂੰ ਜੀ ਬਸ।
ਹੂੰ ਠੀਕ ਹੈ। ਅੱਛਾ, ਉੱਥੇ ਫੋਨ ਤੇ ਵੀ ਤੁਸੀਂ ਸੰਪਰਕ ਰੱਖ ਸਕਦੇ ਹੋ ਬਾਈ, ਆਹ ਚੰਗਾ ਮਾੜਾ ਨਹੀਂ ਲੈਣਾ ਲੈ ਲਓ, ਤੇ ਪੂਰੀ ਹੈਲਪ ਕਰੋ ਮਤਲਬ।
ਬਿਲਕੁਲ ਜੀ, ਬਿਲਕੁਲ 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 ਬਾਈ ਜੀ, ਆਪਾਂ ਆਪਣੇ ਕੋਲ ਆਪਾਂ ਨੂੰ ਇੱਕ ਵਾਰੀ ਆ ਕੇ ਆਪਣੇ ਆਫਿਸ ਮਿਲ ਲੈਣ ਜੀ, ਆਪਾਂ ਉਹਨਾਂ ਨੂੰ ਦੱਸ ਦਾਂਗੇ ਵੀ ਤੁਸੀਂ ਆਹ ਚੀਜ਼ ਲਿਆਓ ਜੀ, ਆਹ ਚੀਜ਼ ਤੁਹਾਨੂੰ ਵੀ ਬੈਸਟ ਰਹੂਗੀ ਤੁਹਾਡੇ ਵਾਸਤੇ ਜੀ।
ਹੂੰ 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 ਅੱਛਾ, 10 ਦੀ ਮੋਟਰ 10 ਤੱਕ ਪੂਰੀ ਕਾਮਯਾਬ ਹੈ।
ਹਾਂਜੀ ਬਿਲਕੁਲ ਜੀ, 10 ਤੱਕ ਵੀ ਕਾਮਯਾਬ, 15 ਦੀ ਵੀ ਕਾਮਯਾਬ ਵੀ। ਇਹਦਾ ਅਕੋਰਡਿੰਗ ਟੂ ਆਪਣੀ ਜ਼ਮੀਨ ਜੀ, ਅਗਲੇ ਨੇ ਕਿੰਨੀ ਕੁ ਰਿਕੁਆਇਰਮੈਂਟ ਹੈ ਜੀ ਅਗਲੇ ਨੂੰ ਪਾਣੀ ਦੀ, ਕਿੰਨੀ ਕੁ ਉਹਨੇ ਲਵਾਉਣੀ ਹੈ ਜੀ।
ਇਹ ਫਿਰ ਬਾਈ ਕਿਹੜੀ ਕਿਹੜੀ ਚੀਜ਼ ਦੀ ਪ੍ਰੋਬਲਮ ਆਉਂਦੀ ਹੈ, ਇਹ ਕਿਹੜੀ ਚੀਜ਼ ਨਾਲ ਟੁੱਟਦੀ ਹੈ ਜਾਂ ਕੋਈ ਜ਼ੀਰੋ ਹੈ?
ਨਹੀਂ ਇਹਦੀ ਮੇਨਟੇਨੈਂਸ ਬਿਲਕੁਲ ਵੀ ਨਹੀਂ ਹੈਗੀ ਬਾਈ ਜੀ, ਜ਼ੀਰੋ ਮੇਨਟੇਨੈਂਸ ਆ। ਇਹਨੂੰ ਸਿਰਫ ਆਪਾਂ ਵਾਸ਼ ਕਰਨਾਗਾ ਪੈਨਲ ਨੂੰ, ਜਦੋਂ ਹਫਤੇ ਬਾਅਦ ਵਾਸ਼ ਕਰ ਲਓ ਇਹਨੂੰ, ਡਿਪੈਂਡ ਕਰਦਾ ਜਦੋਂ ਇਹ ਜ਼ਿਆਦਾ ਖਰਾਬ ਹੋ ਜਾਂਦਾ, ਗੰਦਾ ਹੋ ਜਾਂਦਾ, ਰੇਤਾ ਪੈ ਜਾਂਦਾ ਇਹਦੇ ਉੱਤੇ, ਅਕੋਰਡਿੰਗ ਟੂ ਇਹਦੇ ਬਸ ਉਦੋਂ ਸਫਾਈ ਕਰ ਲਓ ਜੀ ਜਦੋਂ ਇਹ ਜ਼ਿਆਦਾ ਇਹ 'ਤੇ ਰੇਤਾ ਪੈ ਜੇ।
ਕਿੰਨੇ ਟਾਈਮ ਬਾਅਦ? ਹੂੰ ਹੂੰ ਅੱਛਾ, ਕਿੰਨੇ ਘੰਟੇ ਬਾਈ ਫਿਰ ਤੁਸੀਂ ਇਹ ਤੁਸੀਂ ਦੱਸ ਦਿਓ ਵੀ ਇੰਨੇ ਘੰਟੇ ਚੱਲੂ ਤੁਹਾਡੀ ਮੋਟਰ।
ਬਾਈ ਜੀ, ਜਦੋਂ ਸੂਰਜ ਚੜ੍ਹ ਗਿਆ ਸਵੇਰੇ ਤੇ ਸ਼ਾਮ ਜਦੋਂ ਸੂਰਜ ਛਿਪਿਆ, ਓਨਾ ਟਾਈਮ ਚੱਲੂਗੀ।
ਹਾਂ, ਸਟਾਰਟ ਹੈ। ਠੀਕ ਹੈ। ਉਹ ਫਿਰ ਬਾਈ ਜਿਵੇਂ ਜਿਵੇਂ ਧੁੱਪ ਘਟਦੀ ਵੱਧਦੀ ਰਹਿੰਦੀ, ਉਵੇਂ ਵੀ ਵਾਧਾ ਘਟਦਾ ਰਹਿੰਦਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਵੋਲਟੇਜ ਰੇਡੀਏਸ਼ਨ ਦਾ ਫਰਕ ਪੈਂਦਾ, ਜਿਵੇਂ ਸਨ ਦੀ ਰੇਡੀਏਸ਼ਨ ਦਾ ਫਰਕ ਪੈਂਦਾ ਜੀ, ਉਵੇਂ ਵੋਲਟੇਜ ਘਟਦੀ ਵੱਧਦੀ ਹੈ ਜੀ।
ਅੱਛਾ, ਪਾਣੀ ਉਵੇਂ ਘਟਦਾ ਵੱਧਦਾ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਉਹ ਤਾਂ ਆਪਣਾ ਜਦੋਂ ਡਿਪੈਂਡ ਹੀ ਆਪਾਂ ਸਾਰਾ ਸਨਲਾਈਟ ਤੇ ਹੈ ਜੀ।
ਅੱਛਾ, ਤੁਹਾਡੀ ਚਲੋ ਜਿਹੜੀ ਦੂਜੀ ਮੋਟਰ ਹੈ ਉਹਦਾ ਤਾਂ ਕਿਸਾਨ ਨੂੰ ਪਤਾ ਹੁੰਦਾ ਮੇਰੇ ਇੰਨੇ ਵਾਹਨ ਨੂੰ ਸਾਰ ਦੂਗੀ।
ਹਾਂਜੀ ਹਾਂਜੀ
ਮੰਨ ਲਓ ਤੁਹਾਡੀ ਸੋਥੋਂ 5 ਦੀ ਮੋਟਰ ਅਗਲਾ ਲਵਾਉਂਦਾ ਤੁਹਾਡੀ ਰਾਏ ਨਾਲ, ਤੇ ਕਿੰਨੇ ਵਾਹਨ ਨੂੰ ਵਧੀਆ ਸਾਰ ਦਿੰਦੀ ਹੈ?
ਹਾਂਜੀ ਹਾਂਜੀ, ਬਿਲਕੁਲ ਜੀ। ਬਾਈ ਜੀ, ਜੇ ਦੇਖੋ, ਜੇ ਮੰਨ ਕੇ ਚੱਲੋ ਜੀ, ਇੱਕ ਮੈਂ ਤੁਹਾਨੂੰ ਦੱਸਦਾ, 5 ਦੀ ਮੋਟਰ ਹੋਵੇ ਚਾਹੇ ਕਿੰਨੇ ਦੀ ਮੋਟਰ ਹੋਵੇ, ਕੱਦੂ ਕੋਈ ਮੋਟਰ ਨਹੀਂ ਕਰਾਉਂਦੀ। ਕੱਦੂ ਚਾਹੇ ਆਪਣੇ ਖੇਤ ਟਰਾਂਸਫਾਰਮ ਵਾਲੀ ਲੱਗੀ ਹੁੰਦੀ, ਉਹਦੇ ਵਿੱਚ ਵੀ ਪਾਣੀ ਹੋਰ ਪਾਸੋਂ ਮਿਲਾਉਣਾ ਪਊਗਾ ਜੀ, ਜੁਗਾੜ ਕਰਨਾ ਪੈਂਦਾ ਜੀ, ਹੈ ਨਾ ਜੀ।
ਕਰਨਾ ਪੈਂਦਾ ਜੁਗਾੜ।
ਉਦੋਂ ਬਾਅਦ ਤੁਹਾਨੂੰ 5 ਦੀ ਮੋਟਰ 'ਚ ਵੀ 7-8 ਕਿੱਲਾ ਤੱਕ ਜੀ ਪਾਣੀ ਪਾਉਣ ਦੀ ਲੋੜ ਨਹੀਂ ਹੈਗੀ, ਤੇ ਹੋਰ ਬਾਹਰੋਂ ਇਹ ਸਾਰੀ ਚੱਲੂਗੀ ਜੀ।
ਠੀਕ ਹੈ।
5 ਦੀ ਮੋਟਰ ਜੇ 20-25 ਫੁੱਟ ਤੁਹਾਡੇ ਚੋਆ ਹੈਗਾ, 5-7 ਕਿੱਲਿਆਂ ਤੱਕ ਜੀ।
ਕਿੰਨੇ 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 ਵਾਹਨ ਤੱਕ? 5-6 ਕਿੱਲਿਆਂ ਤੱਕ ਇੱਕ ਵਾਰ ਜਦੋਂ ਝੋਨਾ ਤੁਸੀਂ ਲਾ ਲਿਆ, ਚਲਾ ਲਿਆ।
6, ਹਾਂ, 6 ਕਿੱਲਿਆਂ ਤੱਕ ਸਾਰੀ ਚੱਲੂਗੀ। ਲਾ ਲੈ, ਬਿਲਕੁਲ ਬਿਲਕੁਲ ਜੀ। ਜੇ ਆਪਣੇ ਪਾਣੀ ਦਾ ਲੈਵਲ ਸਹੀ ਹੈ ਜੀ।
ਠੀਕ ਹੈ।
ਪਾਣੀ ਕਈਆਂ ਧਰਤੀਆਂ 'ਚ ਵੱਧ ਵੀ ਹੁੰਦਾ ਜੀ, ਕਈਆਂ ਧਰਤੀਆਂ 'ਚ ਪਾਣੀ ਘੱਟ ਵੀ ਹੁੰਦਾ ਜੀ।
ਅੱਛਾ, ਤੁਹਾਨੂੰ ਵੀਰੇ ਇਹ ਵੀ ਪਤਾ ਹੋਣਾ, ਤੁਸੀਂ ਕੰਮ ਕੀਤਾ ਵੀ ਕਿਹੜੇ ਕਿਹੜੇ ਏਰੀਏ ਦੇ ਵਿੱਚ ਜ਼ਿਆਦਾ ਕਾਮਯਾਬ ਹੈ ਜਿੱਥੇ ਪਾਣੀ ਦਾ ਪੱਧਰ?
ਹਾਂਜੀ, ਦੇਖੋ ਜੀ, ਜਿਵੇਂ Mansa ਹੋ ਗਿਆ ਜੀ, ਮੁਕਤਸਰ ਹੋ ਗਿਆ, ਫਰੀਦਕੋਟ ਹੋ ਗਿਆ, ਜਿਹੜੇ ਏਰੀਆ ਦੇ ਵਿੱਚ ਪਾਣੀ ਉੱਪਰ ਆ ਜੀ, ਉੱਥੇ ਤਾਂ ਬਹੁਤ ਜ਼ਿਆਦਾ ਕਾਮਯਾਬ ਆ, ਹੱਦੋਂ ਵੱਧ ਕਾਮਯਾਬ ਆ ਜੀ।
ਹੂੰ ਹੂੰ
ਕੋਈ ਦੇਖੋ ਜੀ ਬਾਅਦ ਚ ਮੇਨਟੇਨੈਂਸ ਨਹੀਂ, ਕੋਈ ਡੀਜ਼ਲ ਦਾ ਖਰਚਾ ਨਹੀਂ, ਮੰਨ ਕੇ ਚੱਲੋ ਕਿਸੇ ਤਰ੍ਹਾਂ ਦਾ ਹੋਰ ਖਰਚਾ ਨਹੀਂ। ਸਵੇਰੇ ਆਓ ਜੀ ਮੋਟਰਸਾਈਕਲ ਤੇ ਆ ਕੇ ਸੁੱਚ ਛੱਡੋ ਤੇ ਦਿਨੇ ਦਿਨੇ ਚਲਾਉਣਾ ਜੀ ਇਹਨੂੰ, ਰਾਤ ਨੂੰ ਨਹੀਂ ਚਲਾਉਣਾ ਆਪਾਂ ਜੀ।
ਹੂੰ ਬਈ ਇਹਦਾ ਯਾਰ ਮੈਂ ਇਹ ਵੀ ਗੱਲ ਸੁਣੀ ਆ, ਪ੍ਰੋਬਲਮ ਆਉਂਦੀ ਹੈ ਕਿਸਾਨਾਂ ਨੂੰ, ਚੋਰੀ ਦੀ ਪ੍ਰੋਬਲਮ ਆਉਂਦੀ ਹੈ, ਜਿਵੇਂ ਚਿੱਟੇ ਵਾਲੇ ਪਲੇਟਾਂ ਪਲੂਟਾਂ ਖੋਲ ਕੇ ਲੈ ਜਾਂਦੇ ਆ, ਸਟਾਰਟਰ ਲੈ ਹੋਰ, ਇਹਦਾ ਫਿਰ ਕੋਈ ਪ੍ਰਬੰਧ ਆ?
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਬਾਈ ਜੀ, ਇਹਦਾ ਬਾਈ ਜੀ ਆਪਾਂ ਇੱਕ ਸਪੈਸ਼ਲ ਸੋਲੂਸ਼ਨ ਲੱਗਿਆ ਕੱਢਿਆਗਾ।
ਹੂੰ
ਆਪਾਂ ਇਹਦੇ ਉੱਤੇ ਐਂਟੀਸੈਪਟਿਕ ਲੌਕ ਨਟ ਲਾਉਣੇ, ਆਪਾਂ ਤੁਹਾਨੂੰ ਦਿਖਾ ਦਿੰਨੇ ਆ ਬਾਈ ਜੀ।
ਹੂੰ
ਆਪਾਂ ਦਿਨੇ ਚਾਬੀ ਪੇਚਕਸ ਫੜਾ ਦਾਂਗੇ ਤੁਹਾਨੂੰ, ਤੁਸੀਂ ਪੈਨਲ ਨਹੀਂ ਉਹ ਖੋਲ ਸਕਦੇ ਜੀ।
ਹੂੰ ਹੂੰ
ਐ ਨਹੀਂ ਹੈਗਾ ਤੁਰਿਆ ਜਾਂਦਾ ਬੰਦਾ ਚੋਰ ਕੋਈ ਮੋਢੇ ਲਾ ਕੇ ਲੈ ਜਾਊਗਾ।
ਅੱਛਾ।
ਹਾਂ, ਉਹਨਾਂ ਨੂੰ ਮੰਨ ਕੇ ਚੱਲੋ ਜੀ ਲੌਕ ਨਟ ਹੋ ਜਾਂਦਾ, ਉਹ ਟੁੱਟ ਜਾਂਦਾ ਥੱਲੋਂ ਟਿੰਬਰੀ ਉਹਦੀ, ਨਾ ਮੁੜ ਕੇ ਚਾਬੀ ਲੱਗੇ ਨਾ ਪੇਚਕਸ ਲੱਗੇ ਜੀ, ਉਹ ਖੁੱਲਦੇ ਨਹੀਂ ਹੈਗੇ ਮੁੜ ਕੇ ਜੀ।
ਹੂੰ ਤੇ ਕੱਲ ਨੂੰ ਮੰਨ ਲਓ ਕੋਈ ਰੱਬ ਨਾ ਕਰੇ ਕੋਈ ਦਿੱਕਤ, ਹਾਂ ਹਾਂ ਹਾਂ,
ਜਿੱਦੇ ਤੁਹਾਨੂੰ ਖੋਲ੍ਹਣ ਦੀ ਜ਼ਰੂਰਤ ਪੈਗੀ ਜੀ, ਲਾਈਟ ਲਿਜਾ ਕੇ ਕਟਰਾਂ ਨਾਲ ਤੁਹਾਨੂੰ ਨਟ ਵੱਢਣੇ ਪੈਣਗੇ, ਖੁੱਲਦੇ ਨਹੀਂ ਹੈਗੇ।
ਵੱਢਣੇ ਪੈਣਗੇ ਫਿਰ। ਵੀਰੇ ਜਿਵੇਂ ਆਹ ਬਾਹਰ ਲੱਗੇ ਤਾਂ ਫਿਰ ਸਟਾਰਟਰ ਦਾ ਕਿੱਥੇ ਪ੍ਰਬੰਧ ਕਰਦੇ ਹੋ ਤੁਸੀਂ?
ਸਟਾਰਟਰ ਬਿੱਲ ਬਾਈ ਜੀ ਮੰਨ ਕੇ ਚਲੋ ਜਿਹੜੀ ਸੈਂਟਰ ਮੇਨ ਪਾਈਪ ਹੁੰਦੀ ਹੈ ਜੀ, ਉਹ ਕਾਲਮ ਤੇ ਲੱਗ ਜਾਂਦਾ।
ਹਾਂ
ਜੇ ਨੇੜੇ ਕੋਈ ਆਪਣਾ ਮੰਨ ਕੇ ਚਲੋ ਕੋਠਾ ਹੁੰਦਾ, ਖੇਤ ਨਾ ਬਣਾਇਆ ਹੁੰਦਾ, ਉਹਦੇ ਵਿੱਚ ਵੀ ਲੱਗ ਸਕਦਾ ਜੀ।
ਹਾਂ, ਉਹਦੇ ਚ ਵੀ ਲਾ ਸਕਦਾ। ਅੱਛਾ, ਜ਼ਰੂਰੀ ਨਹੀਂ ਵੀ ਇਹਦੇ ਨਾਲ ਹੀ ਲੱਗਣੇ।
ਜ਼ਰੂਰੀ ਨਹੀਂ ਹੈਗਾ ਇਹਦੇ ਨਾਲ ਹੀ ਲਾਉਣਾ ਆਪਾਂ ਜੀ।
ਠੀਕ ਹੈ।
ਹਾਂਜੀ ਹਾਂਜੀ
ਤੇ ਬਈ ਜਿਵੇਂ ਮੈਂ ਨਾ ਹੁਸ਼ਿਆਰਪੁਰ ਏਰੀਏ 'ਚ ਗਿਆ, ਉੱਥੇ ਪਾਣੀ ਸਿਰਫ ਇੰਨਾ ਇੰਨਾ ਪਾਣੀ, ਕਿਤੇ ਇਦੋਂ ਵੀ ਘੱਟ, ਬਸ ਮੇਰੇ ਨਾਲੋਂ ਘੱਟ ਪਾਣੀ, ਉੱਥੇ ਤਾਂ ਬਹੁਤ ਜ਼ਿਆਦਾ ਕਾਮਯਾਬ ਹੋਊ।
ਹਾਂਜੀ। ਅੱਛਾ ਜੀ, ਬਹੁਤ ਜ਼ਿਆਦਾ ਜੀ, ਜਿੱਥੇ ਪਾਣੀ ਦਾ ਲੈਵਲ ਉੱਪਰ ਹੈ ਜੀ ਧਰਤੀ ਦਾ, ਬਹੁਤ ਜ਼ਿਆਦਾ ਕਾਮਯਾਬ ਹੈ ਜੀ। ਉੱਥੇ ਛੋਟੀ ਮੋਟਰ ਵੀ ਕਾਮਯਾਬ ਹੈ ਜੀ।
ਅੱਛਾ, ਹੁਸ਼ਿਆਰਪੁਰ ਵਾਲਿਓ, ਜੇ ਕੋਈ ਵੀਰ ਹੁਸ਼ਿਆਰਪੁਰ ਏਰੀਏ 'ਚ ਮੇਰੀ ਵੀਡੀਓ ਦੇਖਦਾ, ਤੁਸੀਂ ਜ਼ਰੂਰ ਬਾਈ ਦਾ ਨੰਬਰ ਉੱਪਰ ਸਕਰੀਨ ਤੇ ਚੱਲ ਰਿਹਾ, ਤੁਸੀਂ ਇਹਨਾਂ ਨੂੰ ਸੰਪਰਕ ਕਰੋ। ਐਵੇਂ ਤੁਸੀਂ ਡੀਜ਼ਲ ਫੂਕਦੇ ਹੋ ਹਨਾ, ਤੁਹਾਡਾ ਇੰਜਨ ਖੇਤ ਪਿਆ, ਹੋਰ ਪ੍ਰੋਬਲਮ ਉਧਰ। ਇਹ ਚੀਜ਼ ਮੈਂ ਦੇਖੀ, ਇਹ ਬਹੁਤ ਘੱਟ ਹੈ, ਇੰਜਨ ਉਹਨਾਂ ਦੇ ਉੱਤੇ ਹੀ ਪਏ ਨੇ, ਉੱਤੇ ਕਵਰ ਜੇ ਚੜੇ ਨੇ, ਪਾਣੀ ਇੰਨਾ ਕੀ ਕਈ ਥਾਂ ਤੇ ਇਦੋਂ ਵੀ ਘੱਟ ਹੈ।
ਬਿਲਕੁਲ ਜੀ, ਠੀਕ ਹੈ ਜੀ, ਬਿਲਕੁਲ ਜੀ।
ਤੇ ਤੁਸੀਂ ਜ਼ਰੂਰ ਬਾਈ ਬਣੇ ਇੱਕ ਤਜਰਬਾ ਜ਼ਰੂਰ ਕਰਕੇ ਦੇਖਿਓ ਹਨਾ। ਤੇ ਅੱਛਾ ਬਾਈ, ਇਹ ਫਿਰ ਤੁਸੀਂ ਮੰਨ ਲਓ ਜੇ ਆਪਾਂ ਇਹ ਵੱਧ ਲਾਉਣੇ ਇਦੋਂ, ਜਿਵੇਂ ਤੁਸੀਂ ਇਹ ਕਿੰਨੇ ਲਾਏ ਆ ਇਹ ਤੇ 5 ਦੀ ਤੇ?
5 ਦੀ ਤੇ 16 ਪੈਨਲ ਲਾਇਆ, ਇਹ ਡਿਪੈਂਡ ਕਰਦਾ ਹੁੰਦਾ ਪੈਨਲ ਦੀ ਵਾਟ ਦੇ ਉੱਤੇ ਬਾਈ।
ਜੇ ਆਪਾਂ ਤੂੰ ਮੰਨ ਲਓ ਜੇ ਬੰਦਾ 20 ਲਵਾਉਂਦਾ ਵੀ ਮੇਰੀ ਵੱਧ, ਫਿਰ ਵੱਧ ਚੱਲੂ?
ਨਹੀਂ ਨਹੀਂ ਬਾਈ, ਇਹ ਚੀਜ਼ ਨਹੀਂ ਹੁੰਦੀ ਨਾ।
ਨਹੀਂ ਫਰਕ ਪੈਂਦਾ?
ਨਹੀਂ ਨਹੀਂ ਨਹੀਂ, 5 HP ਦੇ ਵਿੱਚ ਬਾਈ, 5 HP ਦੇ ਵਿੱਚ ਲਾ ਲਓ ਆਪਣਾ 1 HP ਦੇ ਵਿੱਚ 0.746 ਵਾਟ ਹੁੰਦਾ ਬਾਈ, ਠੀਕ ਹੈ ਜੀ।
ਹੂੰ ਹੂੰ
1 ਕਿਲੋ ਵਾਟ ਦੇ ਵਿੱਚ 1000 ਵਾਟ ਹੁੰਦਾ ਗਾ, ਠੀਕ ਹੈ ਜੀ।
ਹੂੰ।
ਇਹ ਡਿਪੈਂਡ ਕਰਦਾ ਜੀ ਪੈਨਲ ਦੀ ਵਾਟ ਕਪੈਸਿਟੀ ਦੇ ਉੱਤੇ। ਜੇ ਪੈਨਲ ਆਪਣਾ ਵੱਡਾ ਤਾਂ ਪੈਨਲ ਘੱਟ ਲੱਗ ਜਾਣਗੇ ਜੀ, ਪੈਨਲ ਆਪਣਾ ਜੇ ਛੋਟਾ ਤਾਂ ਪੈਨਲ ਆਪਣੇ ਵੱਧ ਲੱਗ ਜਾਣਗੇ ਜੀ।
ਅੱਛਾ, ਤੁਸੀਂ ਬਾਈ ਇਕੱਲਾ ਖੇਤ ਦੀਆਂ ਮੋਟਰਾਂ ਦਾ ਹੀ ਕੰਮ ਕਰਦੇ ਹੋ?
ਉਹ ਹਾਂਜੀ, ਵੱਧ ਮੋਸਟਲੀ ਆਪਾਂ ਖੇਤ ਦੀਆਂ ਵੱਧ ਮੋਟਰਾਂ ਦਾ ਕੰਮ ਕਰਦੇ ਹਾਂ ਜੀ, ਤੇ ਨਾਲ ਨਾਲ ਆਪਾਂ ਰੂਫਟਾਪ ਘਰਾਂ ਦੇ ਉੱਤੇ ਪ੍ਰੋਜੈਕਟ ਲੱਗਦੇ ਨੇ ਜੋ, ਉਹਨਾਂ ਦਾ ਵੀ ਕੰਮ ਕਰਦੇ ਹਾਂ ਜੀ।
ਉਹਨਾਂ ਦਾ ਵੀ ਕਰਦਾ ਮੇਨ ਮੋਟਰਾਂ।
ਹਾਂਜੀ, ਮੇਨ ਆਪਣਾ ਵੱਧ ਮੋਟਰਾਂ।
ਮੰਨ ਲਓ ਤੁਹਾਡੇ ਨਾਲ ਫੋਨ ਨੰਬਰ ਤੇ ਅੱਜ ਸੰਪਰਕ ਕਰਦਾ ਬੰਦਾ, ਤੇ ਮੰਨ ਲਓ ਕਹਿੰਦਾ, ਮੇਰਾ ਕਹਿਣ ਦਾ ਮਤਲਬ ਕਿੰਨੇ ਦਿਨਾਂ ਦੇ ਵਿੱਚ ਤੁਸੀਂ ਅਗਲੇ ਦੀ ਧਾਰ ਮਰਵਾ ਦਿੰਦੇ ਹੋ?
ਹਾਂਜੀ ਬਾਈ ਜੀ, ਮੰਨ ਕੇ ਚੱਲੋ ਜੇ ਬੰਦਾ ਆਪਾਂ ਨੂੰ ਅੱਜ ਕਹਿੰਦਾਗਾ ਤਾਂ ਉਹਦੇ ਕੱਲ ਨੂੰ ਮੋਟਰ ਲੱਗੂਗੀ, ਐ ਨਹੀਂ ਹੈਗਾ।
ਹੂੰ। ਅੱਛਾ, ਕੱਲ ਨੂੰ ਲੱਗਣੀ ਸ਼ੁਰੂ ਹੋ ਜੂ।
ਹਾਂ ਆਪਾਂ ਐ ਨਹੀਂ ਹੈਗਾ, ਲੋਕਾਂ ਕੀ ਕਰਦੇ ਨੇ ਜੀ ਮਾਰਕੀਟ ਦੇ ਵਿੱਚ 2 ਮਹੀਨੇ 3 ਮਹੀਨੇ ਪਹਿਲਾਂ, ਹਾਂ ਬੁੱਕ ਕਹਿ ਦਿੰਦੇ, ਬੁੱਕ ਕਰ ਲਓ, ਪੈਸੇ ਪਹਿਲਾਂ ਦੇ ਜਿਓ ਜੀ, ਇੰਨੇ ਪਹਿਲਾਂ ਦੇ ਜਿਓ, ਇੰਨੇ ਬਾਅਦ ਚ ਦੇ ਜਿਓ ਜੀ।
ਹੂੰ। ਕਹਿੰਦੇ ਬੁੱਕ ਕਰ ਲਓ, ਕਹਿੰਦੇ ਬੁੱਕ ਕਰ ਲਓ। ਹਾਂ ਹਾਂ। ਹੂੰ ਹੂੰ ਹੂੰ।
ਆਪਣਾ ਉਹ ਕੰਮ ਨਹੀਂ। ਅੱਜ ਆਪਣੇ ਨਾਲ ਗੱਲ ਕਰ ਲਓ ਜੀ, ਕੱਲ ਨੂੰ ਤੁਹਾਡੇ ਮੋਟਰ ਲੱਗੂਗੀ ਜੀ।
ਕਿੰਨੇ ਦਿਨਾਂ ਚ ਕੰਪਲੀਟ ਹੋ ਜਾਂਦਾ ਕੰਮ?
ਮੰਨ ਕੇ ਚੱਲੋ ਜੀ 1-2 ਦਿਨ ਇਹਨੂੰ ਸੁੱਕਣ ਤੇ ਲੱਗਦੇ ਦੀ ਕੰਕਰੀਟਿੰਗ ਹੁੰਦੀ ਆ, RCC ਹੁੰਦੀ ਆ, 2 ਤੋਂ ਲੈ ਕੇ 3 ਦਿਨਾਂ ਦੇ ਵਿੱਚ ਆਪਾਂ ਇਹਨੂੰ ਰੈਡੀ ਕਰ ਦਿੰਦੇ, ਚਲਾ ਦਿੰਦੇ ਆ ਜੀ।
ਕਿੰਨੇ ਫੁੱਟ? ਨਹੀਂ, ਥੱਲੇ ਕਿੰਨਾ ਫੁੱਟ ਮਾਲ ਭਰਦੇ ਹੋ?
ਇਹ 5-6 ਫੁੱਟ ਥੱਲੇ ਮਾਲ ਭਰਦੇ ਹਾਂ ਜੀ ਆਪਾਂ, ਰੈਡੀ ਹੋ ਜਾਂਦੀ ਹੈ ਜੀ, ਚੱਲ ਪੈਂਦੀ ਹੈ ਜੀ ਮੋਟਰ।
ਅੱਛਾ, 2-3 ਦਿਨਾਂ ਦੇ ਵਿੱਚ ਰੈਡੀ ਹੋ ਜਾਂਦੀ। ਅੱਛਾ, ਫਿਰ ਇਹਦਾ ਮਤਲਬ ਬਈ ਮੰਨ ਲਓ ਤੇਰਾ ਇੱਥੇ ਕੰਮ ਚੱਲੀ ਜਾਂਦਾ, ਕੱਲ ਨੂੰ ਮੇਰੇ ਵਰਗੇ ਨੇ ਫੋਨ ਕਰਤਾ, ਉਹ ਹੈਗੀ ਆ।
ਨਹੀਂ, ਆਪਣੇ ਕੋਲੇ ਬਾਈ ਜੀ ਟੀਮ ਹੈਗੀ ਆ, ਬਿਲਕੁਲ ਆਪਣੇ ਕੋਲ ਟੀਮ ਹੈਗੀ ਆ ਜੀ।
ਆ ਮਿੱਤਰੋ ਦੇਖ ਲਓ, ਬਾਈ ਕਹਿੰਦਾ ਫੁੱਲ ਬੰਦੇ ਆ, ਫੁੱਲ ਪ੍ਰਬੰਧ ਆ। ਅੱਜ ਗੱਲ ਕਰੋਗੇ, ਪਰਸੋਂ ਤੁਹਾਡੀ ਮੋਟਰ ਦੀ ਧਾਰ ਵੱਜ ਜੂ, ਦੂਜੇ ਦਿਨ ਕਹਿੰਦਾ ਕੰਮ ਸ਼ੁਰੂ ਕਰ ਦਿਓ, 2 ਦਿਨ ਲੱਗਣ, 3 ਦਿਨ ਲੱਗਣ, ਸੁੱਕਣ ਸਾਕਣ ਤੇ ਲੱਗਦੇ ਨੇ।
ਬਿਲਕੁਲ ਜੀ, ਬਿਲਕੁਲ ਜੀ।
ਅੱਛਾ ਬਾਈ, ਇਹ ਜਿਵੇਂ ਹੁਣ ਟੇਢੇ ਜੇ ਕਰੀ ਬੈਠੇ ਹੋ, ਇਹ ਫਿਰ ਐਂ ਬਦਲਣੇ ਪੈਂਦੇ ਸੂਰਜ ਕੰਨੀ ਨੂੰ?
ਹਾਂਜੀ, ਬਿਲਕੁਲ ਬਿਲਕੁਲ ਬਾਈ ਜੀ, ਇਹ ਮੂਵੇਬਲ ਆ, ਆਪਾਂ ਜਿੱਦਾਂ ਸੂਰਜ ਜਿਹੜੀ ਡਾਇਰੈਕਸ਼ਨ 'ਚ ਜਾਈ ਜਾਊਗਾ ਆਪਾਂ ਉਹ ਡਾਇਰੈਕਸ਼ਨ ਦੇ ਵਿੱਚ ਇਹਨੂੰ ਕਰੀ ਜਾਵਾਂਗੇ ਜੀ।
ਅੱਛਾ। ਹੂੰ ਹੂੰ
ਇਹਨੂੰ ਇੱਕ ਬੰਦਾ ਆਰਾਮ ਨਾਲ ਕਰ ਸਕਦਾ ਜੀ, ਬਿਲਕੁਲ ਈਜੀ ਮੂਵੇਬਲ ਆ, ਕੋਈ ਜ਼ਿਆਦਾ ਇਹਨੂੰ ਮੰਨ ਕੇ ਚਲੋ ਵੇਟ ਨਹੀਂ ਬੰਦੇ ਨੂੰ ਫੀਲ ਹੁੰਦਾ ਜੀ।
ਹੂੰ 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 ਹੂੰ।
ਬਟ ਸਟੈਂਡ ਆਪਣੇ ਹੈਵੀ ਹੁੰਦੇ ਆ, ਬਟ ਬੰਦੇ ਨੂੰ ਮੂਵ ਕਰਨ ਵੇਲੇ ਵੇਟ ਫੀਲ ਨਹੀਂ ਹੁੰਦਾ।
ਮੂਵ ਕਰਨੇ ਸੌਖੇ ਆ।
ਹਾਂ ਬਿਲਕੁਲ, ਮੂਵ ਕਰਨੇ ਸੌਖੇ ਆ।
ਠੀਕ ਹੈ। ਲੈ ਵੀ ਮਿੱਤਰੋ, ਪਤਾ ਨਹੀਂ ਕਦੋਂ ਮੋਟਰਾਂ ਦੇ ਬਿੱਲ ਲਾਗੂ ਹੋ ਜਾਣ, ਤੇ ਤੁਹਾਨੂੰ ਪਤਾ ਹੋਣਾ ਸਮਝ ਬਿਜਲੀ ਮੁੱਖ ਜਿਹੜੀ ਚੀਜ਼ ਆ ਸਭ ਤੋਂ ਜ਼ਿਆਦਾ ਮਹਿੰਗੀ ਵੀ ਹੋ ਸਕਦੀ ਹੈ ਤੇ ਇਹਦੀ ਕਮੀ ਵੀ ਹੋ ਸਕਦੀ, ਕੁਝ ਵੀ ਹੋ ਸਕਦਾ। ਤੇ ਕਿਉਂ ਨਾ ਆਪਾਂ ਜਿਵੇਂ ਸਰਕਾਰਾਂ ਦਾ ਵੀ ਇਸ ਚੀਜ਼ ਤੇ ਜ਼ੋਰ ਲੱਗਿਆ ਹੋਇਆ ਵੀ ਆਪਾਂ ਸੂਰਜ ਤੋਂ ਵੱਧ ਤੋਂ ਵੱਧ ਆਪਾਂ ਬਿਜਲੀ ਬਣਾਈਏ, ਹਨਾ। ਕਿੱਡੇ ਕਿੱਡੇ ਨਹਿਰਾਂ ਤੇ ਵੀ ਪੈਨਲ ਲਾਤੇ, ਤੇ ਮੈਨੂੰ ਲੱਗਦਾ ਲੱਖ ਲੱਖ ਰੁਪਏ ਨੂੰ ਕਿੱਲਾ ਬਾਂਹ ਠੇਕੇ ਤੇ ਲੈ ਕੇ ਵੀ ਪੈਨਲ ਲਾਤੇ। ਤੇ ਕਿਉਂਕਿ ਜੇ ਕੰਪਨੀ ਨੂੰ ਕੁਝ ਬਚਦਾ ਤਾਂ ਹੀ ਇੱਧਰ ਨੂੰ ਹੋਇਆ ਨਾ ਸਿਸਟਮ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ,
ਹਾਂ, ਤੇ ਜਿੱਥੇ ਬਾਈ ਕਹਿੰਦਾ ਗੱਲ ਮੁੱਕਦੀ ਵੀ 100 ਫੁੱਟ ਤੋਂ ਉੱਤੇ ਉੱਤੇ ਪਾਣੀ, 100 ਫੁੱਟ ਤੱਕ ਪਾਣੀ ਹੈ ਤਾਂ ਮੋਟਰ ਇਹ ਪੂਰੀ ਕਾਮਯਾਬ ਹੈ। ਤੇ ਬਾਈ ਇਹ ਪੂਰੀ ਗਾਰੰਟੀ ਵਾਰੰਟੀ ਕਰ ਦਿਓ, ਕੱਲ ਨੂੰ ਅਗਲੇ ਦੇ ਬਈ ਪਾਣੀ ਘਟਦਾ, ਕੋਈ ਗੱਲਬਾਤ ਹੁੰਦੀ, ਇਹਦੇ ਮੋਟਰ ਮੱਚਣ ਦੇ ਚਾਂਸ ਹੁੰਦੇ ਬਾਈ?
ਬਿਲਕੁਲ ਜੀ ਬਾਈ ਜੀ, ਬਹੁਤ ਜ਼ਿਆਦਾ ਘੱਟ ਚਾਂਸ ਹੁੰਦੇ ਆ ਜੀ। ਦੇਖੋ ਸਾਲ ਭਰ ਦੀ ਮੋਟਰ ਦੀ ਗਾਰੰਟੀ ਹੁੰਦੀ ਹੈ ਜੀ।
ਹੂੰ
ਜੇ ਸਾਲ 'ਚ ਵਿੱਚ ਮੋਟਰ ਮੱਚਦੀ ਹੈ ਤਾਂ ਜੀ ਕੰਪਨੀ ਉਹਨੂੰ ਰਿਪਲੇਸ ਕਰਕੇ ਦੇਊਗੀ ਜਾਂ ਉਹਦੀ ਰਿਪੇਅਰ ਕਰਕੇ ਦੇਊਗੀ ਜੀ।
ਹੂੰ ਹੂੰ
ਇੱਦਾਂ ਹੀ ਸਾਲ ਭਰ ਸਟਾਰਟਰ ਦੀ ਗਾਰੰਟੀ ਹੁੰਦੀ ਹੈ ਜੀ, ਉਹਦੀ ਰਿਪੇਅਰ ਕਰਕੇ ਦੇਵੇ ਚਾਹੇ ਤੁਹਾਨੂੰ ਰਿਪਲੇਸ ਕਰਕੇ ਦੇਵੇ ਜੀ।
ਹੂੰ ਹੂੰ
25 ਸਾਲ ਦੀ ਪੈਨਲ ਦੀ ਗਾਰੰਟੀ ਹੁੰਦੀ ਹੈ ਜੀ।
ਹੂੰ।
ਇਦਾਂ ਜੀ।
ਲਓ ਵੀ ਮਿੱਤਰੋ, ਆ ਨੰਬਰ ਚੱਲਦੇ, ਬਾਈ ਨਾਲ ਸੰਪਰਕ ਜ਼ਰੂਰ ਕਰਿਓ ਜਿੱਥੇ 100 ਫੁੱਟ ਤੋਂ ਉੱਤੇ ਪਾਣੀ ਹੈ। ਕੋਈ ਬਾਹਲਾ ਮਹਿੰਗਾ ਖਰਚਾ ਨਹੀਂ ਵੀ, ਐਂ ਨਹੀਂ ਵੀ ਊਂ 8-10 ਲੱਖ ਲੱਗਦਾ ਕੋਈ।
ਸਾਲ 2 ਸਾਲਾਂ 'ਚ ਫ੍ਰੀ ਹੋ ਜਾਂਦੀ ਆ ਬਾਈ ਮੋਟਰ। ਜਿਹੜੇ ਹਿਸਾਬ ਤੇ ਆਪਾਂ ਡੀਜ਼ਲ ਅੱਜ ਫੂਕ ਰਹੇ ਆ ਨਾ, ਡੀਜ਼ਲ ਦੀ ਕਾਸਟ ਵੱਧ ਰਹੀ ਹੈ ਜਿਹੜੇ ਹਿਸਾਬ ਤੇ, ਸਾਲ 2 ਸਾਲਾਂ ਦੇ ਵਿੱਚ ਇਹ ਤੁਹਾਡੀ ਮੋਟਰ ਫ੍ਰੀ ਆ।
ਅੱਛਾ, ਬਿਲਕੁਲ। ਬਿਲਕੁਲ ਬਾਈ ਯਾਰ, ਸੁੱਕਾ ਸੌਦਾ, ਕੋਈ ਤੁਸੀਂ ਰਾਤਾਂ ਨੂੰ ਨਹੀਂ ਮਰਨਾ ਵੀ ਅੱਜ ਰਾਤ ਦੀ ਵਾਰੀ, ਅੱਜ ਰਾਤ ਨੂੰ ਲਾਈਟ ਆਊਗੀ, ਹਨਾ ਹਨਾ।
ਹਾਂ, ਉਦੋਂ ਬਾਅਦ 23 ਸਾਲ, ਬਿਲਕੁਲ ਜੀ ਬਿਲਕੁਲ, 23 ਸਾਲ ਉਦੋਂ ਬਾਅਦ ਫ੍ਰੀ ਚਲਾਉਂਗੇ ਤੁਸੀਂ।
ਅੱਛਾ, 25 ਸਾਲ।
2 ਸਾਲਾਂ ਦੇ ਵਿੱਚ ਫ੍ਰੀ ਹੋ ਜੂਗੀ ਤੁਹਾਡੀ, 25 ਸਾਲਾਂ ਦੀ ਇਹਦੀ ਗਾਰੰਟੀ ਹੈ, 23 ਸਾਲ ਫ੍ਰੀ ਚਲਾਉਂਗੇ। ਉਹ ਇਨਕਮ ਹੀ, ਹਾਂ, ਰਿਪੇਅਰ ਕੋਈ ਨਹੀਂ ਹੈਗੀ।
ਅੱਛਾ, ਰਿਪੇਅਰ ਕੋਈ ਨਹੀਂ। ਠੀਕ ਹੈ। ਬਾਈ ਕਹਿੰਦਾ ਚੋਰਾਂ ਦਾ ਵੀ ਜੂੜ ਵੜਤਾ, ਐ ਨਹੀਂ ਵੀ ਤੁਹਾਡੀ ਕੋਈ ਪਲੇਟ ਖੋਲ ਕੇ ਲੈ ਜਾਊਗਾ।
ਹਾਂਜੀ ਬਿਲਕੁਲ ਜੀ, ਖੋਲ ਕੇ ਲੈ ਜੂਗਾ, ਬਿਲਕੁਲ ਜੀ।
ਹਾਂ, ਤੇ ਬਾਕੀ ਭਰਾਵੋ ਜਿਹੜੇ ਕੋਈ ਤਾਰ ਤੂਰ ਵਾਲਾ ਉਹ ਤਾਂ ਕੋਈ ਹੁਣ ਨਿੱਕੀ, ਉਹ ਤਾਂ ਤੁਹਾਨੂੰ ਪਤਾ, ਉਹ ਤੁਸੀਂ ਰਾਖੀ ਆਪ ਰੱਖਣੀ ਹੈ।
ਉਹ ਗੱਲ ਵੱਖਰੀ ਹੈ।
ਬਾਕੀ ਬਾਈ ਕੰਨੀ ਪੂਰੀ ਗਾਰੰਟੀ ਹੈ। ਬਾਕੀ ਵਿਸ਼ਵਾਸਯੋਗ ਬੰਦਾ, ਪੜ੍ਹਿਆ ਲਿਖਿਆ ਬੰਦਾ, ਵਧੀਆ ਬੰਦਾ, ਤੇ ਆਪਣੇ ਆਮ ਘਰ ਦੇ ਮੁੰਡਿਆਂ ਨੇ ਜੇ ਕੰਮ ਚਲਾਇਆ ਆਪਾਂ ਇਹਨਾਂ ਦਾ ਸਾਥ ਦਈਏ, ਕਿਉਂ ਆਪਾਂ ਤਾਂ ਮੋਟਰ ਲਵਾਉਣੀ ਆ, ਕਿਉਂ ਨਾ ਆਪਾਂ ਆਪਣੇ ਵਰਗੇ ਇੱਕ ਪੜ੍ਹੇ ਲਿਖੇ ਮੁੰਡੇ ਨੂੰ ਆਪਾਂ ਉਹਦਾ ਸਾਥ ਦਈਏ, ਉਹਨਾਂ ਹਨਾ ਉਹਦਾ ਕੰਮ ਚਲਾਈਏ। ਤੇ ਬਾਕੀ ਗੱਲਾਂ ਸਾਰੀਆਂ ਕਲੀਅਰ ਹੋ ਗਈਆਂ। ਬਾਕੀ ਜੇ ਕੋਈ ਗੱਲ ਰਹਿ ਗਈ, ਬਾਈ ਦਾ ਫੋਨ 24 ਘੰਟੇ ਖੁੱਲ੍ਹਾ, ਜਦੋਂ ਮਰਜ਼ੀ ਤੁਸੀਂ ਆਪਦੀ ਜਿਹੜੀ ਗੱਲ ਹੈ ਕਲੀਅਰ ਕਰ ਸਕਦੇ ਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।